ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨੇ ਜਿਹੜਾ ਹੈਗਾ ਇੱਕ ਵਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਤਾਂ ਬਚਾ ਲਿਆ। ਮੇਰੇ ਨਾਲ ਸਾਰਾ ਨੇ, ਸਾਰਾ ਦਾ ਇਸ ਮੋਰਚੇ ਦੇ ਵਿੱਚ ਜਿਹੜਾ ਹੈਗਾ ਇੱਕ ਉੱਭਰ ਕੇ ਲੀਡਰ ਵਜੋਂ ਸਾਹਮਣੇ ਆਈ ਹੈ। ਸਾਰਾ, ਕਿਵੇਂ ਦੇਖਦੇ ਹੋ, ਕੀ ਵੱਡੀ ਕਾਰਨ ਹੈ ਕਿ ਤੁਹਾਡੇ ਸਾਹਮਣੇ ਜਿਹੜਾ ਹੈਗਾ ਇਸ ਵਕਤ ਕੇਂਦਰ ਸਰਕਾਰ ਨੂੰ ਝੁਕਣਾ ਪਿਆ?
ਇੱਕੋ ਇੱਕ ਕਾਰਨ ਹੈ, ਉਹ ਕਾਰਨ ਹੈ ਲੋਕਾਂ ਦਾ ਏਕਾ। ਲੋਕਾਂ ਦੇ ਏਕੇ ਨੇ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਜਿਹੜੀ ਕਹਿੰਦੀ ਹੈ ਵੀ ਅਸੀਂ ਟਸ ਤੋਂ ਮਸ ਨਹੀਂ ਹੋਣਾ, ਉਹਦੀ ਧੌਣ ਚੋਂ ਕਿੱਲਾ ਇੱਕ ਵਾਰ ਨਹੀਂ ਦੋ ਵਾਰੀ ਕੱਢਿਆ। ਪਹਿਲੀ ਵਾਰੀ ਅਸੀਂ ਉਦੋਂ ਕੱਢਿਆ ਸੀਗਾ ਜਦੋਂ ਸੱਤ ਨਵੰਬਰ ਨੂੰ ਇਹਨਾਂ ਤੋਂ ਨੋਟੀਫਿਕੇਸ਼ਨ ਵਾਪਸ ਕਰਾਇਆ ਵੀ ਸੈਨੇਟ ਦੀ ਗਿਣਤੀ ਇਕਾਨਵੇਂ ਤੋਂ ਇਕੱਤੀ ਕਰ ਦਿੱਤੀ ਸੀਗੀ, ਵਾਪਸ ਇਕਾਨਵੇਂ ਇਹਨਾਂ ਨੂੰ ਕਰਨੀ ਪਈ ਹੈ। ਉਹ ਲੋਕਾਂ ਦੇ ਏਕੇ ਕਰਕੇ ਹੋਈ, ਲੋਕਾਂ ਦੇ ਦਬਾਅ ਕਰਕੇ ਹੋਈ ਹੈ। ਤੇ ਹੁਣ ਅੱਜ ਆਪਣੇ ਸੰਘਰਸ਼ ਦਾ ਛੱਬੀਵੇਂ ਛੱਬੀਵਾਂ ਦਿਨ ਸੀਗਾ। ਛੱਬੀਵੇਂ ਦਿਨ ਇਹ ਸਾਡੇ ਅੱਗੇ ਝੁਕੇ ਨੇ ਇਸ ਕਰਕੇ ਕਿਉਂਕਿ ਅਸੀਂ ਕੱਲ੍ਹ ਕਾਲ ਦਿੱਤੀ ਸੀਗੀ, ਕੱਲ੍ਹ ਸ਼ਾਮੀ, ਵੀ ਅਸੀਂ ਤਿੰਨ ਦਸੰਬਰ ਨੂੰ ਚੰਡੀਗੜ੍ਹ ਤੇ ਪੰਜਾਬ ਦੇ ਵਿੱਚ ਭਾਜਪਾ ਦਫ਼ਤਰਾਂ ਦਾ ਘਿਰਾਓ ਕਰਾਂਗੇ। ਇੱਕ ਦਿਨ ਦੇ ਵਿੱਚ ਵਿੱਚ ਲੋਕਾਂ ਦੇ ਏਕੇ ਤੋਂ ਡਰ ਕੇ ਇਹ ਡਰ ਗਏ ਤੇ ਇਹਨਾਂ ਨੇ ਜਿਹੜੀ ਸੈਨੇਟ ਹੈ ਉਹ ਬਹਾਲ ਕਰ ਦਿੱਤੀ। ਅੱਜ ਇਹ ਸਿੱਧ ਹੋ ਜਾਂਦਾ ਵੀ ਸਰਕਾਰਾਂ ਆਪਣੇ ਕੰਮਾਂ ਤੋਂ ਬਾਜ਼ ਉਦੋਂ ਹੀ ਆਉਂਦੀਆਂ ਨੇ ਜਦੋਂ ਲੋਕ ਉਹਨਾਂ ਨੂੰ ਉਹਨਾਂ ਦੀ ਆਪਣੀ ਔਕਾਤ ਤੱਕ ਲੈ ਕੇ ਆਉਂਦੇ ਨੇ। ਸਰਕਾਰਾਂ ਨੂੰ ਮਜਬੂਰ ਕਰਨਾ ਪੈਂਦਾ ਵੀ ਲੋਕਾਂ ਲਈ ਉਹ ਕੰਮ ਕਰਨ, ਤੇ ਲੋਕਾਂ ਦਾ ਏਕਾ ਭਾਵੇਂ ਜਿੰਨੀ ਮਰਜ਼ੀ ਵੱਡੀ ਸਰਕਾਰ ਹੋਵੇ, ਜਿੰਨਾ ਮਰਜ਼ੀ ਵੱਡਾ ਕੋਈ ਜ਼ਾਲਮ ਹੋਵੇ, ਉਹਨਾਂ ਨੂੰ ਅੱਗੇ ਝੁਕਾ ਦਿੰਦੀਆਂ ਨੇ। ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ।
ਇਹ ਕੀ ਲੱਗਦਾ ਕਿ ਜਿਹੜਾ ਸੈਨੇਟ ਦਾ ਜਿਹੜਾ ਇਲੈਕਸ਼ਨਾਂ ਦੀ ਡੇਟ ਹਨਾ, ਨੋਟੀਫਿਕੇਸ਼ਨ ਜਾਰੀ ਹੋਊਗਾ, ਇਹ ਤੁਹਾਡੀ ਵੱਡੀ ਜਿੱਤ ਹੈ ਜਾਂ ਇਹ ਤੋਂ ਬਾਅਦ ਤੁਹਾਡੀਆਂ ਸਾਰੀਆਂ ਮੰਨ ਤੇ ਅੱਗੇ ਕੋਈ ਸੰਘਰਸ਼ ਨਵੀਆਂ ਚੀਜ਼ਾਂ ਵਾਸਤੇ ਸ਼ੁਰੂ ਰਹੂਗਾ ਕੋਈ ਹੈ?
ਅਸੀਂ ਇੱਕ ਮੋਰਚੇ ਦੀ ਮੀਟਿੰਗ ਕਰਕੇ ਜਲਦ ਅਪਡੇਟ ਕਰਾਂਗੇ ਵੀ ਜਿਹੜੀਆਂ ਸਾਡੀਆਂ ਕੁਝ ਛੱਬੀ ਦਿਨਾਂ ਦੇ ਵਿੱਚ ਜਿਹੜੀ ਗੱਲਬਾਤ ਪ੍ਰਸ਼ਾਸਨ ਦੇ ਨਾਲ ਹੋਈ ਹੈ, ਉਹਦੇ ਵਿੱਚ ਸਾਡੀਆਂ ਕੁਝ ਪ੍ਰਸ਼ਾਸਨ ਤੋਂ ਮੰਗਾਂ ਸੀਗੀਆਂ ਵੀ ਜਿਹੜੇ ਪਰਚੇ ਦਰਜ ਕੀਤੇ ਹੋਏ ਨੇ ਇਹਨਾਂ ਨੇ ਪਿਛਲੇ ਸਾਲ ਤੋਂ, ਉਹ ਰੱਦ ਕਰਨ, ਕੋਰਟ ਵਿੱਚ ਕੇਸ ਚੱਲ ਰਿਹਾ ਉਹ ਰੱਦ ਕਰਨ, ਤੇ ਕੁਝ ਹੋਰ ਮੰਗਾਂ ਸੀਗੀਆਂ, ਉਹਦੇ ਬਾਰੇ ਅਸੀਂ ਜਲਦ ਅਪਡੇਟ ਤੁਹਾਨੂੰ ਕਰ ਦਾਂਗੇ ਮੀਡੀਆ ਨੂੰ। ਤੇ ਇੱਕ ਵਾਰ ਫੇਰ ਲੋਕਾਂ ਦਾ ਧੰਨਵਾਦ ਹੈ, ਇਹ ਜਿੱਤ ਬਿਨਾਂ ਲੋਕਾਂ ਦੇ ਸੰਘਰਸ਼ ਦੇ, ਬਿਨਾਂ ਲੋਕਾਂ ਦੇ ਹਮਾਇਤ ਦੇ ਨਹੀਂ ਸੰਭਵ ਸੀਗੀ।
ਇਹ ਸਾਰਾ ਆਪਾਂ ਤੁਹਾਡੀ ਪਰਸਨੈਲਿਟੀ ਤੇ ਗੱਲਬਾਤ ਕਰੀਏ, ਲਲਕਾਰ ਜਿਹੜਾ ਹੈਗਾ ਆਪਾਂ ਅੱਗੇ ਜਥੇਬੰਦੀ ਨੂੰ ਤੁਸੀਂ ਜਿਹੜਾ ਬਿਲੋਂਗ ਕਰਦੇ ਹੋ, ਕੀ ਫਿਰ ਸਾਰਾ ਜਿਹੜੀ ਹੁਣ ਜਿਹੜਾ ਹੈਗਾ ਰਾਜਨੀਤਿਕ ਤੌਰ ਤੇ ਵੀ ਜਿਹੜਾ ਹੈਗਾ ਵੋਟਾਂ ਲੜਦੀ ਨਜ਼ਰ ਆਊ?
ਦੇਖੋ, ਇਸ ਵੇਲੇ ਆਪਣੀ ਲੜਾਈ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਖਿਲਾਫ ਲੜੀ ਹੈ। ਜਦੋਂ ਵੀ ਦੇਖੋ, ਇੱਕ ਭਗਤ ਸਿੰਘ ਦੀ ਦੇ ਆਪ ਦੀ ਕੋਟੇਸ਼ਨ ਹੈ, ਭਗਤ ਸਿੰਘ ਨੇ ਕਿਹਾ ਵੀ ਜੇ ਇੱਥੇ ਇਨਕਲਾਬ ਨਹੀਂ ਆਊਗਾ ਤਾਂ ਇੱਥੇ ਲੁਟੇਰਿਆਂ ਦੀ ਚਮੜੀਆਂ ਦੇ ਰੰਗ ਬਦਲ ਜਾਣਗੇ, ਪਰ ਲੁੱਟ ਖਤਮ ਨਹੀਂ ਹੋਣੀ। ਉਵੇਂ ਆਪਾਂ ਦੇਖਦੇ ਹਾਂ ਵੀ ਹਰ ਪੰਜ ਸਾਲਾਂ ਬਾਅਦ ਅਲੱਗ-ਅਲੱਗ ਪਾਰਟੀਆਂ, ਅਲੱਗ-ਅਲੱਗ ਬਸ ਚਿਹਰੇ ਹੁੰਦੇ ਨੇ, ਪਰ ਲੋਕਾਂ ਦੀ ਲੁੱਟ ਉਵੇਂ ਹੀ ਜਾਰੀ ਰਹਿੰਦੀ ਹੈ। ਤਾਂ ਜਿਹੜੀ ਅੱਜ ਸਿਆਸੀ ਪਾਰਟੀਆਂ ਨੇ ਉਹ ਲੋਕਾਂ ਦੇ ਨਾਲ ਸਿਰਫ ਧੋਖਾ ਕਰਦੀਆਂ ਨੇ, ਇਸ ਹੱਦ ਤੱਕ ਜਾਂਦੀਆਂ ਨੇ ਵੀ ਭਗਤ ਸਿੰਘ ਦਾ ਨਾਮ ਇਸਤੇਮਾਲ ਕਰਕੇ, ਇਨਕਲਾਬ ਦਾ ਨਾਮ ਇਸਤੇਮਾਲ ਕਰਕੇ, ਕਿਉਂਕਿ ਲੋਕਾਂ ਨੂੰ ਜਵਾਬਦੇਹ ਨੇ, ਤਾਂ ਸਿਰਫ ਦੇਖੋ ਜੀ ਬਣਾਉਂਦੀਆਂ ਨੇ, ਪਰ ਕੰਮ ਸਾਰੇ ਉਹੋ ਜਿਹੇ ਕਰਦੇ ਨੇ। ਇਸ ਕਰਕੇ ਜਿਹੜਾ ਇੱਕ ਰਾਹ ਹੈ ਸਮਾਜ ਨੂੰ ਬਦਲਣ ਦਾ, ਇੱਕ ਬਰਾਬਰ ਸਮਾਜ ਬਣਾਉਣ ਦਾ, ਉਹ ਇਨਕਲਾਬੀ ਜਥੇਬੰਦੀਆਂ, ਇਨਕਲਾਬੀ ਵਿਚਾਰ, ਇਨਕਲਾਬੀ ਸੋਚ ਨਾਲ ਹੀ ਆ ਸਕਦਾ ਹੈ। ਇਸ ਕਰਕੇ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਵੀ ਆਪਾਂ ਇਹਨਾਂ ਸਿਆਸੀ ਪਾਰਟੀਆਂ ਤੋਂ ਆਪਣੇ ਹੱਕ ਲੈਣੇ, ਆਪਾਂ ਉਮੀਦ ਹੀ ਨਾ ਕਰੀਏ ਵੀ ਇਹ ਕਿਸੇ ਜੋਗੇ ਹੈਗੇ ਨੇ। ਆਪਾਂ ਵਿਸ਼ਵਾਸ ਕਰੀਏ ਵੀ ਜਦੋਂ ਵੀ ਸਮਾਜ ਦੇ ਵਿੱਚ ਸਾਨੂੰ ਕੋਈ ਵੀ ਹੱਕ ਮਿਲਿਆ, ਇਤਿਹਾਸ ਵਿੱਚ ਆਪਾਂ ਝਾਤ ਮਾਰੀਏ, ਉਹ ਸਿਰਫ ਇਨਕਲਾਬੀ ਲੋਕਾਂ ਨੇ, ਇਨਕਲਾਬੀ ਸੰਘਰਸ਼ਾਂ ਨੇ ਸਾਨੂੰ ਦਿੱਤੇ ਨੇ। ਭਾਵੇਂ ਉਹ ਵੋਟ ਕਰਨ ਦਾ ਹੱਕ ਹੋਵੇ, ਉਹ ਗੁਲਾਮੀ ਤੋਂ ਬਾਅਦ ਆਪਾਂ ਆਜ਼ਾਦ ਹੋਈਏ ਹੋਈਏ, ਆਪਾਂ ਨੂੰ ਅੱਜ ਜੇ ਕੰਮ ਕਰਨ ਦਾ ਹੱਕ ਹੈ ਤਾਂ ਉਹ ਲੋਕਾਂ ਨੇ ਸੰਘਰਸ਼ਾਂ ਕਰਕੇ ਆ ਸਕਿਆ। ਇਸ ਕਰਕੇ ਜੋ ਵੀ ਹੱਕ ਨੇ ਉਹ ਸਿਰਫ ਲੜ ਕੇ ਲਏ ਜਾਂਦੇ ਨੇ। ਇਸ ਕਰਕੇ ਇਨਕਲਾਬੀ ਜਥੇਬੰਦੀਆਂ ਦੇ ਨਾਲ, ਸੰਘਰਸ਼ੀ ਲੋਕਾਂ ਦੇ ਨਾਲ ਆਪਾਂ ਜੁੜੀਏ ਤੇ ਆਪਾਂ ਸਮਾਜ ਨੂੰ ਚੰਗਾ ਬਣਾਉਣ ਦੇ ਲਈ, ਆਪਣੇ ਸ਼ਹੀਦਾਂ ਦੇ ਸੁਪਨੇ ਪੂਰੇ ਕਰਨ ਦੇ ਲਈ ਜਦੋਜਹਿਦ ਵਿੱਚ ਆਪ ਸ਼ਾਮਿਲ ਹੋਈਏ।
ਬਣ ਕੇ ਤੁਸੀਂ ਇਹ ਇਲੈਕਸ਼ਨ ਲੜਨ ਦਾ ਕੋਈ ਇਰਾਦਾ ਨਹੀਂ?
ਨਹੀਂ ਜੀ, ਇਲੈਕਸ਼ਨ ਲੜਨ ਦਾ, ਅਸੀਂ ਇਲੈਕਸ਼ਨ ਇੱਥੇ ਯੂਨੀਵਰਸਿਟੀ 'ਚ ਲੜੀ ਸੀ, ਬਸ ਉਹ ਲੜ ਲਈ। ਹੋਰ ਇਲੈਕਸ਼ਨ ਅੱਗੇ ਕੋਈ ਜਿਹੜੀ ਪਾਰਟੀਆਂ ਪੂਟੀਆਂ ਵਾਲੀ, ਕਿਸੇ ਵੀ ਸਿਆਸੀ ਪਾਰਟੀ ਵਿੱਚ ਜਾਣ ਦਾ ਕੋਈ ਪਲਾਨ ਜਾਂ ਕੁਝ ਕਹਿ ਲਓ ਕੋਈ ਨਹੀਂ ਹੈਗਾ। ਅਸੀਂ ਹਮੇਸ਼ਾ ਲੋਕਾਂ ਦੇ ਨਾਲ ਖੜਾਂਗੇ ਤੇ ਜਿਹੜੀਆਂ ਪਾਰਟੀਆਂ ਲੋਕਾਂ ਦੇ ਜ਼ਬਰ ਕਰਦੀਆਂ ਨੇ ਉਹਨਾਂ ਵਿੱਚ ਅਸੀਂ ਕਦੇ ਦਾਖਲ ਨਹੀਂ ਹੋਵਾਂਗੇ।
ਤੇ ਇਸ ਜਿਹੜਾ ਆਪਾਂ ਗੱਲ ਕਰੀਏ ਸਾਰਾ ਸਾਰਾ ਜਿਹੜੀ ਮੂਵਮੈਂਟ ਆ, ਜਿਸ ਤਰ੍ਹਾਂ ਤੁਹਾਨੂੰ ਪੂਰੇ ਪੰਜਾਬ 'ਚ, ਪੂਰੀ ਦੁਨੀਆ ਦੇ ਵਿੱਚੋਂ ਪਿਆਰ ਮਿਲਿਆ ਹੈ ਨਾ, ਕਿੱਦਾਂ ਦੇਖਦੇ ਹੋ? ਕਈ ਵਾਰੀ ਅਪ ਡਾਊਨ ਵੀ ਹੈ, ਸਾਰਾ ਇਕੱਲੀ ਵਿਰੋਧ ਵੀ ਕਰ ਦਿੰਦੇ ਸੀਗੇ।
ਆ ਦੇਖੋ, ਜਿਹੜੇ ਲੋਕ ਨੇ ਉਹਨਾਂ ਨੇ ਬੇਹੱਦ ਸਪੋਰਟ ਕੀਤੀ ਹੈ, ਬੇਹੱਦ ਪਿਆਰ ਦਿੱਤਾ ਤੇ ਇਸ ਕਰਕੇ ਦਿੱਤਾ ਕਿਉਂਕਿ ਲੋਕ ਇਹ ਦੇਖਦੇ ਨੇ ਵੀ ਉਹਨਾਂ ਦੀ ਗੱਲ ਕੌਣ ਕਰਦਾ। ਵੀ ਅੱਜ ਇੱਕ ਜਥੇਬੰਦੀ ਹੈ ਜਿਹੜੀ ਜਿਹਦੇ ਵਿੱਚ ਕਈ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ, ਅਸੀਂ ਅਖਬਾਰ ਲਿਖਦੇ ਹਾਂ, ਅਸੀਂ ਥਾਂ ਥਾਂ ਪ੍ਰਚਾਰ ਕਰਦੇ ਹਾਂ, ਸਾਡੀਆਂ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਯੂਨੀਵਰਸਿਟੀਆਂ ਵਿੱਚ, ਕਾਲਜਾਂ ਵਿੱਚ ਇਕਾਈਆਂ ਨੇ ਤੇ ਲੋਕਾਂ ਦੇ ਵਿੱਚੋਂ ਪਛਾਣ ਬਣਦੀ ਹੈ। ਲੋਕ ਦੇਖਦੇ ਨੇ ਵੀ ਜਦੋਂ ਵੀ ਕਿਤੇ ਕਿਸੇ ਦੇ ਵੀ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾਂਦਾ ਤਾਂ ਅਸੀਂ ਪਹੁੰਚਦੇ ਹਾਂ। ਇਸ ਕਰਕੇ ਲੋਕ ਨਾਲ ਹੀ ਖੜਦੇ ਨੇ। ਇਸ ਕਰਕੇ ਮਤਲਬ ਇੰਨੀ ਦੂਰੋਂ ਦੂਰੋਂ ਲੋਕ ਇੱਥੇ ਸਮਰਥਨ ਕਰਨ ਆਉਂਦੇ ਨੇ। ਕਦੇ ਕੋਈ ਤਰਨਤਾਰਨੋਂ ਪਹੁੰਚਦਾ ਤੇ ਕਦੇ ਕੋਈ ਮੁਕਤਸਰੋਂ ਪਹੁੰਚ ਪਹੁੰਚਿਆ ਇੱਥੇ, ਤੇ ਇੱਕ ਵਾਰ ਤਾਂ ਅਸੀਂ ਦੇਖਿਆ ਵੀ ਮਹਾਰਾਸ਼ਟਰ ਤੋਂ ਵੀ ਲੋਕ ਇੱਥੇ ਸਮਰਥਨ ਕਰਨ ਪਹੁੰਚੇ ਨੇ। ਤਾਂ ਇਹ ਸਾਰਾ ਮਤਲਬ ਇੱਕ ਵਿਅਕਤੀ ਦਾ ਰੋਲ ਨਹੀਂ ਹੁੰਦਾ ਇਹਦੇ ਵਿੱਚ, ਇੱਕ ਜਥੇਬੰਦੀ ਦਾ ਰੋਲ ਹੁੰਦਾ, ਇੱਕ ਸੋਚ ਦਾ ਰੋਲ ਹੁੰਦਾ। ਤੇ ਉਹ ਸੋਚ ਹੈ ਜਿਹੜੀ ਜਿਹਨੇ ਭਗਤ ਸਿੰਘ ਵਰਗੇ, ਗਦਰੀ ਬਾਬਿਆਂ ਵਰਗੇ, ਗਦਰੀ ਗੁਲਾਬ ਕੌਰ ਵਰਗੇ ਵਰਗਿਆਂ ਨੂੰ, ਉਹਨਾਂ ਦੀ ਜਿਹੜੀ ਵੱਡੀਆਂ ਹਸਤੀਆਂ ਹੈਗੀਆਂ ਨੇ, ਉਹ ਉਸ ਕਰਕੇ ਆਪਣੀ ਸੋਚ ਕਰਕੇ ਬਣੇ ਨੇ। ਉਸੇ ਸੋਚ ਤੇ ਆਪਾਂ ਤੁਰੀਏ ਅੱਜ ਤੇ ਸਮਾਜ ਨੂੰ ਬਦਲੀਏ।
ਇੱਕ ਸਾਰਾ ਜਦੋਂ ਵੀ ਕੋਈ ਪ੍ਰੋਟੈਸਟ ਚੱਲਦਾ ਹੈ ਨਾ, ਮੰਨ ਲਓ ਉਹਦੇ 'ਚ ਇੱਕ ਲਗਾਤਾਰ ਇੱਕ ਸੋਸ਼ਲ ਮੀਡੀਆ ਤੇ ਜੰਗ ਲੱਗੀ ਰਹਿੰਦੀ ਕਾਮਰੇਡ ਵਰਸਸ ਸਿੱਖ, ਇਹਨੂੰ ਕਿਵੇਂ ਦੇਖਦਾ? ਸੱਚੀ ਮੁੱਚੀ 'ਚ ਕਾਮਰੇਡਾਂ ਤੇ ਸਿੱਖਾਂ ਦੇ ਵਿੱਚ ਵਿਰੋਧੀ ਭਾਅ ਚੱਲਦਾ ਰਹਿੰਦਾ ਜਾਂ ਇਹ ਆਪਾਂ ਗੱਲ ਕਰੀਏ ਕਿ ਸੋਸ਼ਲ ਮੀਡੀਆ ਤੇ ਸਰਕਾਰ ਦੁਆਰਾ ਫੈਲਾਇਆ ਜਾਂਦਾ?
ਦੇਖੋ, ਇੱਥੇ ਹੁਣ ਤੱਕ ਕੀ ਮਤਲਬ ਜੇ ਤੁਸੀਂ ਮੇਰੇ ਨਾਲ ਪਹਿਲਾਂ ਵੀ ਗੱਲ ਕੀਤੀ ਕਿ ਕਿਸੇ ਵੀ ਗੱਲ ਚੋਂ ਆਇਆ ਵੀ ਅਸੀਂ ਇੱਥੇ ਕਾਮਰੇਡਾਂ ਵਾਰੀ ਵਰਸਸ ਸਿੱਖ ਕੋਈ ਗੱਲ ਕਰ ਰਹੇ ਹਾਂ, ਮਤਲਬ ਇੱਥੇ ਇਹੋ ਜਿਹਾ ਕੋਈ ਨੈਰੇਟਿਵ ਨਹੀਂ ਹੈਗਾ। ਇਹ ਨੈਰੇਟਿਵ ਸਿਰਫ ਤੇ ਸਿਰਫ ਭਾਜਪਾ ਆਰਐਸਐਸ ਵੱਲੋਂ ਚਲਾਏ ਜਾਂਦੇ ਨੇ, ਗੋਦੀ ਮੀਡੀਆ ਵੱਲੋਂ ਚਲਾਏ ਜਾਂਦੇ ਨੇ। ਸਾਡੇ ਜਿਹੜਾ ਆਰਐਸਐਸ ਭਾਜਪਾ ਦੀ ਜਿਹੜੀ ਇੱਕ ਤੁਸੀਂ ਕਹੋ ਵੀ ਇਹਨਾਂ ਦੇ ਨਾਲ ਹੀ ਚੱਲਦਾ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਵੱਲੋਂ ਇਹੋ ਜਿਹੇ ਨੈਰੇਟਿਵ ਚਲਾਏ ਜਾਂਦੇ ਨੇ ਸਿਰਫ ਇਸ ਕਰਕੇ ਤਾਂ ਕਿ ਲੋਕਾਂ ਦਾ ਵਿਸ਼ਵਾਸ ਸੰਘਰਸ਼ ਤੋਂ ਉੱਠੇ। ਤੇ ਇਹ ਡਰ ਤੋਂ ਚਲਾਉਂਦੇ ਨੇ, ਇਹ ਡਰਦੇ ਨੇ ਵੀ ਲੋਕ ਇਕੱਠੇ ਹੋ ਰਹੇ ਨੇ ਤੇ ਲੋਕਾਂ ਨੂੰ ਹੁਣ ਵੰਡਣਾ ਸ਼ੁਰੂ ਕਰ ਦਈਏ। ਇਸ ਕਰਕੇ ਇਹ ਇਸ ਹੱਦ ਤੱਕ ਡਿੱਗਦੇ ਨੇ, ਇਹੋ ਜਿਹੀਆਂ ਗੱਲਾਂ ਚਲਾਉਂਦੇ ਨੇ। ਪਰ ਅਸੀਂ ਇੱਕ ਵਾਰ ਫੇਰ ਸਾਫ਼ ਕਰਨਾ ਚਾਹੁੰਦੇ ਹਾਂ, ਦੇਖੋ ਇਹ ਮੋਰਚਾ ਨਾ ਕਾਮਰੇਡਾਂ ਦਾ ਸੀਗਾ, ਨਾ ਸਿੱਖਾਂ ਦਾ ਸੀਗਾ। ਇਹ ਇੱਕ ਮਤਲਬ ਆਪਾਂ ਕਹੀਏ ਵੀ ਇਹਦੇ ਵਿੱਚ ਵੱਖ-ਵੱਖ, ਇੱਕ ਤਾਂ ਪਹਿਲੀ ਗੱਲ ਤਾਂ ਸਿਆਸੀ ਧਿਰਾਂ ਸ਼ਾਮਲ ਸੀਗੀਆਂ, ਪਹਿਲੀ ਗੱਲ ਤਾਂ। ਦੂਜੀ ਗੱਲ ਇਹ ਹੈ ਵੀ ਇੱਥੇ ਸਮਰਥਨ ਕਰਨ ਵੱਖ-ਵੱਖ ਤਰ੍ਹਾਂ ਦੇ ਲੋਕ ਆਏ ਨੇ ਕਿਉਂਕਿ ਉਹਨਾਂ ਸਾਰਿਆਂ ਨੂੰ ਇਸ ਮਸਲੇ ਦੇ ਨਾਲ ਮਤਲਬ ਹੈ। ਉਹ ਸਾਰੇ ਚਾਹੁੰਦੇ ਨੇ ਵੀ ਪੰਜਾਬ ਤੋਂ ਉਹਦੇ ਹੱਕ ਜਿਹੜੇ ਖੋਏ ਜਾ ਰਹੇ ਨੇ ਉਹ ਖੋਹਣੇ ਬੰਦ ਹੋਣ, ਯੂਨੀਵਰਸਿਟੀ ਦੀ ਸੈਨੇਟ ਬਹਾਲ ਹੋਵੇ, ਇਸ ਕਰਕੇ ਉਹ ਇੱਥੇ ਸ਼ਾਮਲ ਹੋਏ ਨੇ। ਤੇ ਇਹੋ ਜਿਹੇ ਨੈਰੇਟਿਵ ਗੋਦੀ ਮੀਡੀਆ ਚਲਾਉਂਦੀ ਹੈ, ਆਪਾਂ ਇਹਨਾਂ ਨੂੰ ਨਾ ਚਲਾਈਏ।
ਜਦੋਂ ਇਹ ਤੁਹਾਡਾ ਮੋਰਚਾ ਚੱਲ ਰਿਹਾ ਸੀ, ਕਦੇ ਨਾ ਕਦੇ ਡਰ ਜ਼ਰੂਰ ਸੀਗਾ ਕਿ ਜਿਹੜਾ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਵੀ ਸਟੂਡੈਂਟ ਪੜ੍ਹ ਰਹੇ ਸੀਗੇ, ਹਰਿਆਣੇ ਤੋਂ ਵੀ ਪੜ੍ਹ ਰਹੇ ਸੀਗੇ, ਤੁਸੀਂ ਤੁਹਾਡੇ ਜਿਹੜਾ ਹੈਗਾ ਇਹ ਮੋਰਚਾ ਵੀ ਲੱਗ ਰਿਹਾ ਸੀ, ਕਿੱਦਾਂ ਦਾ ਜਿਹੜਾ ਹੈਗਾ ਉਹ ਸਾਰੀ ਸਾਰੀ ਚੀਜ਼ ਨੂੰ ਹੈਂਡਲ ਕੀਤਾ? ਕਿਉਂਕਿ ਕੁਝ ਸਮਾਂ ਪਹਿਲਾਂ ਹੀ ਭਾਜਪਾ ਦੀ ਜਿਹੜੀ ਵਿਦਿਆਰਥੀ ਵਿੰਗ ਆ, ਏਬੀਵੀਪੀ ਦਾ ਪ੍ਰਧਾਨ ਤੁਹਾਡੇ ਕੋਲ ਜਿੱਤਿਆ ਸੀ। ਕਦੇ ਇਹ ਹੋਇਆ ਕਿ ਵਿਦਿਆਰਥੀਆਂ ਦੇ ਸਾਹਮਣੇ ਵਿਦਿਆਰਥੀ ਖੜੇ ਕੀਤੇ ਜਾਣ ਜਾਂ ਇਹੋ ਜਿਹੀ ਸੰਭਾਵਨਾ ਲੱਗੀ ਕਦੇ?
ਦੇਖੋ, ਅਸੀਂ ਏਬੀਵੀਪੀ ਨੂੰ ਕਦੇ ਵੀ ਸੰਘਰਸ਼ਾਂ 'ਚ ਵੜਨ ਨਹੀਂ ਦਿੱਤਾ। ਇੱਥੇ ਵੀ ਦੇਖ ਲਓ, ਤੁਹਾਨੂੰ ਇੱਕ ਵੀ ਮੈਂਬਰ ਏਬੀਵੀਪੀ ਦਾ ਇੱਕ ਵੀ ਤੁਹਾਨੂੰ ਕੋਈ ਨਾਮੋ ਨਿਸ਼ਾਨ ਨਹੀਂ ਦਿਸਣਾ। ਏਬੀਵੀਪੀ ਇੱਕ ਫਾਸ਼ੀਵਾਦੀ, ਇੱਕ ਸੰਘੀ ਆਰਗੇਨਾਈਜੇਸ਼ਨ ਹੈ, ਇਸ ਕਰਕੇ ਅਸੀਂ ਉਹਨੂੰ ਕੋਈ ਵੀ ਸਪੇਸ ਨਹੀਂ ਦਿੰਦੇ। ਭਾਵੇਂ ਉਹ ਯੂਨੀਵਰਸਿਟੀ ਦਾ ਪ੍ਰਧਾਨ ਹੋਵੇ, ਏਬੀਵੀਪੀ ਚੋਂ ਅਸਤੀਫਾ ਦੇ ਕੇ ਇੱਥੇ ਆ ਜੇ, ਸਵਾਗਤ ਹੈ, ਪਰ ਏਬੀਵੀਪੀ ਦੇ ਮੈਂਬਰ ਹੁੰਦਿਆਂ ਹੋਇਆਂ ਇੱਥੇ ਉਹਨਾਂ ਦਾ ਸਵਾਗਤ ਨਹੀਂ ਕੀਤਾ ਜਾਊਗਾ ਜੋ ਇੱਥੇ ਸੰਘੀ ਨੇ। ਜਿਨ੍ਹਾਂ ਦੇ ਖਿਲਾਫ ਲੜਾਈ ਹੈ ਉਹਨਾਂ ਨੂੰ ਸ਼ਾਮਲ ਥੋੜੀ ਕਰਾਂਗੇ। ਫਿਰ ਤਾਂ ਉਹ ਗੱਲ ਹੋ ਗਈ ਵੀ ਵਿੱਚੋਂ ਹੀ ਉਹਨਾਂ ਨੇ ਕੁਝ ਇਹੋ ਜਿਹਾ ਕਰਕੇ ਆਪਣੇ ਸੰਘਰਸ਼ ਨੂੰ ਪੂਰੀ ਢਾਹ ਲਾਉਣ ਦੀ ਅੰਦਰੋਂ ਕੋਸ਼ਿਸ਼ ਕਰਨੀ ਹੈ, ਇਸ ਕਰਕੇ ਅਸੀਂ ਉਹਨਾਂ ਨੂੰ ਸ਼ਾਮਿਲ ਨਹੀਂ ਕਰਦੇ। ਤੇ ਇੱਕ ਵਾਰ ਫਿਰ ਉਹੀ ਗੱਲ ਹੈ ਵੀ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਜਿਹੜਾ ਤੁਸੀਂ ਕਹੋ ਵੀ ਪ੍ਰਸ਼ਾਸਨ ਵੱਲੋਂ ਵੀ ਨੈਰੇਟਿਵ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਇਹ ਪੰਜਾਬੀ ਵਰਸਸ ਨਾਨ ਪੰਜਾਬੀ ਦਾ ਮਸਲਾ ਜਾਂ ਫਿਰ ਇਹ ਹਰਿਆਣਾ ਵਰਸਸ ਹਰਿਆਣਾ ਵਰਸਸ ਪੰਜਾਬ ਹੈ, ਹਿਮਾਚਲ ਵਰਸਸ ਪੰਜਾਬ ਹੈ, ਇਹੋ ਜਿਹੀ ਵੀ ਕੋਈ ਗੱਲ ਨਹੀਂ ਹੈਗੀ। ਇਹ ਮਸਲਾ ਕਿਹਦਾ ਹੈ? ਇਹ ਮਸਲਾ ਵੀ ਪੰਜਾਬੀਆਂ ਨਾਲ ਲੜੀਵਾਰ ਧੱਕਾ ਹੋ ਰਿਹਾ ਉਹਦਾ ਮਸਲਾ। ਤੇ ਇਹ ਸਿਰਫ ਪੰਜਾਬੀਆਂ ਦੀ ਗੱਲ ਨਹੀਂ ਹੈਗੀ। ਹੁਣ ਦੇਖੋ, ਕੁਝ ਕਸ਼ਮੀਰ ਦੇ ਵਿੱਚ ਕੁਝ ਗਲਤ ਹੁੰਦਾ, ਆਪਾਂ ਬੋਲਦੇ ਹਾਂ ਨਾ। ਫਲਸਤੀਨ ਦੇ ਵਿੱਚ ਜੇ ਅੱਜ ਨਸਲਕੁਸ਼ੀ ਹੋ ਰਹੀ ਤਾਂ ਆਪਾਂ ਬੋਲਦੇ ਹਾਂ ਉਹਦੇ ਖਿਲਾਫ। ਉਵੇਂ ਹੀ ਹਰ ਇਨਸਾਫ ਪਸੰਦ ਇਨਸਾਨ ਨੂੰ ਅੱਜ ਇਹਦੇ ਖਿਲਾਫ ਬੋਲਣਾ ਚਾਹੀਦਾ ਤੇ ਉਹ ਬੋਲੇ ਵੀ ਨੇ। ਨਾਨ ਪੰਜਾਬੀ ਜਥੇਬੰਦੀਆਂ ਜਿਹੜੀਆਂ ਕੀਆਂ ਜਿਹੜੀ ਕਿ ਪੰਜਾਬ ਤੋਂ ਨਹੀਂ ਹੈਗੀਆਂ, ਉਹਨਾਂ ਨੇ ਵੀ ਸਰੋਕਾਰ ਰੱਖਦੇ ਆ, ਜਮਹੂਰੀ ਹੱਕਾਂ ਦੇ ਨਾਲ ਸਰੋਕਾਰ ਰੱਖਦੇ ਆ, ਇਸ ਮਸਲੇ ਦੇ ਲਈ ਆਵਾਜ਼ ਚੱਕੀ ਹੈ। ਇਸ ਕਰਕੇ ਜ਼ਰੂਰ ਜਿਹੜੀ ਕੇਂਦਰ ਸਰਕਾਰ ਹੈ, ਭਾਜਪਾ ਆਰਐਸਐਸ ਦੀ ਪੂਰੀ ਜੁੰਡਲੀ ਹੈ, ਇਹ ਕੋਸ਼ਿਸ਼ਾਂ ਕਰਦੇ ਨੇ ਵਾਰ-ਵਾਰ ਵੀ ਚੰਡੀਗੜ੍ਹ ਨੂੰ ਹਥਿਆ ਲਈਏ, ਚੰਡੀਗੜ੍ਹ ਤੇ ਕਬਜ਼ਾ ਪੂਰਨ ਤੌਰ ਤੇ ਕਰੀਏ, ਯੂਨੀਵਰਸਿਟੀ ਖੋਹ ਲਈਏ, ਪਰ ਅੱਜ ਇਹ ਸਾਬਤ ਹੋਇਆ ਵੀ ਅਸੀਂ ਇਹਨਾਂ ਦੇ ਇਹਨਾਂ ਦੀ ਧੌਣ ਚੋਂ ਕਿੱਲਾ ਇੱਕ ਨਹੀਂ ਦੋ ਵਾਰੀ ਕੱਢਿਆ, ਦੋ ਵਾਰੀ ਝੁਕਾਇਆ ਇਹਨਾਂ ਨੂੰ।
ਕੀ ਸੈਨ ਕੀ ਸੈਨੇਟ ਤੋਂ ਬਾਅਦ ਹੁਣ ਪੰਜਾਬੀ ਪੰਜਾਬ ਯੂਨੀਵਰਸਿਟੀ ਤੇ ਚੰਡੀਗੜ੍ਹ ਦਾ ਮਸਲਾ ਜਿਹੜਾ ਚੰਡੀਗੜ੍ਹ ਪੰਜਾਬ ਨੂੰ ਦੇਣ ਦੇ, ਇਹਦੇ ਉੱਤੇ ਵੀ ਜਿਹੜਾ ਸੰਘਰਸ਼ ਵਿਦਿਆਰਥੀ ਕਰਨ?
ਨਹੀਂ, ਦੇਖੋ, ਜਿਹੜਾ ਪੀਯੂ ਬਚਾਓ ਮੋਰਚਾ ਸੀਗਾ, ਸਾਡੀ ਜਿਹੜੀ ਲੜਾਈ ਹੈ ਉਹ ਇਹਦੇ ਲਈ ਸ਼ੁਰੂ ਹੋਈ ਸੀਗੀ ਵੀ ਸੈਨੇਟ ਦੀਆਂ ਚੋਣਾਂ ਬਹਾਲ ਕਰਨੀਆਂ ਨੇ ਤੇ ਆਪਣੀ ਮੇਨ ਮੰਗ ਮੰਨੀ ਗਈ ਹੈ। ਤੇ ਅਸੀਂ ਜਿਹੜੀਆਂ ਕੁਝ ਹੋਰ ਮੰਗਾਂ ਸੀਗੀਆਂ ਪ੍ਰਸ਼ਾਸਨ ਤੋਂ, ਉਹਨਾਂ ਦੇ ਲਈ ਆਪਸ 'ਚ ਗੱਲ ਕਰਕੇ ਜਲਦੀ ਮੀਡੀਆ ਨੂੰ ਅਪਡੇਟ ਕਰਾਂਗੇ। ਪਰ ਇਸ ਮੋਰਚੇ ਤੋਂ ਚੰਡੀਗੜ੍ਹ ਜਿਹੜੀ ਉਹ ਲੜਾਈ ਉਹ ਬਹੁਤ ਵੱਡੀ ਲੜਾਈ ਹੈ ਤੇ ਉਹ ਪੂਰੇ ਪੰਜਾਬ 'ਚ ਇਕੱਠੇ ਹੋ ਕੇ ਲੜੀ ਜਾਊਗੀ ਤੇ ਉਹ ਇੱਕ ਵੱਖਰੇ ਤਰੀਕੇ ਨਾਲ ਲੜੀ ਜਾਊਗੀ। ਤੇ ਇਹ ਵਿਦਿਆਰਥੀ ਨੇ ਜੋ ਲੜਾਈ ਸ਼ੁਰੂ ਕੀਤੀ ਸੀਗੀ, ਅਸੀਂ ਉਹ ਜਿੱਤੇ ਹਾਂ।
ਸਾਰਾ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਰਾ ਜਿਹੜੇ ਕਿ ਵਿਦਿਆਰਥੀ ਜਥੇਬੰਦੀ ਦੀ ਇੱਕ ਆਪਾਂ ਕਿ ਇੱਕ ਲੀਡਰ ਹੈ ਜਿਹਨੇ ਕਿ ਬਹੁਤ ਵੱਡਾ ਯੋਗਦਾਨ ਇਸ ਪੂਰੇ ਯੋਗਦਾਨ ਦੇ ਵਿੱਚ ਦਿੱਤਾ। ਸੋ ਬਣੇ ਰਹੋ Gurpreet Kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।